ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Gurpreet Sandhu ਤੇ ਅੱਜ ਦਾ ਬਲੌਗ ਹੈ ਜੀ, ਆਪਾਂ ਚੱਲੇ ਆ ਅੱਜ ਪਿੰਡ ਮਾਈਸਰਖਾਨਾ ਮਾਤਾ ਦੇ ਮੇਲੇ ਤੇ, ਕਿਉਂਕਿ ਨਰਾਤੇ ਚੱਲੀ ਜਾਂਦੀ ਹੈ। ਪਿੰਡੋਂ ਜਾ ਰਹੀਆਂ ਸੀ ਗੱਡੀਆਂ ਤੇ ਪਹਿਲਾਂ ਆਪਾਂ ਆਪਣੀ ਗੱਡੀ ਤੇ ਜਾਂਦੇ ਸੀ, ਫਿਰ ਕਿਰਾਏ ਵਾਲੀ ਗੱਡੀ ਤੇ ਹੀ ਬੈਠ ਕੇ, ਕਿਉਂਕਿ ਸਾਰੇ ਯਾਰ ਦੋਸਤਾਂ ਨੇ ਕਿਹਾ ਵੀ ਆਪਾਂ ਇਸ ਗੱਡੀ ਤੇ ਹੀ ਚੱਲਦੇ ਹਾਂ। ਤੇ ਬਹੁਤ ਹੀ ਵਧੀਆ ਮਾਹੌਲ ਬਣਿਆ ਵਾ ਸੀ, ਲਾਈਟ ਖਰਾਬ ਸੀ ਅੰਦਰਲੀ। ਤੇ ਥੋੜ੍ਹੀ ਦੇਰ ਬਾਅਦ ਪਹੁੰਚੇ ਆਪਾਂ ਪਿੰਡ ਕਲਿਆਣ। ਇਹ ਹੈ ਜੀ ਕਲਿਆਣਾ ਦਾ ਪੰਪ, ਪਿੰਡ ਕਲਿਆਣ ਤੇ ਜ਼ਿਲ੍ਹਾ ਬਠਿੰਡਾ, ਪੰਜ ਕਲਿਆਣਾ ਤੁਸੀਂ ਸੁਣੇ ਹੋਊ ਗਾਣਿਆਂ ਦੇ ਵਿੱਚ। ਤੇ ਇਹ ਆਪਾਂ ਉੱਥੇ ਪਹੁੰਚੇ ਤੇ ਪਹੁੰਚ ਕੇ ਪਵਾਇਆ ਤੇਲ ਗੱਡੀ ਦੇ ਵਿੱਚ, ਕਿਉਂਕਿ ਤੇਲ ਜ਼ਰੂਰੀ ਆ, ਰਾਤ ਨੂੰ ਕਈ ਵਾਰ ਪੰਪ ਬੰਦ ਹੋ ਜਾਂਦੇ ਹੁੰਦੇ ਆ। ਤੇ ਇਹ ਸੀਗੇ ਆਪਣੇ ਨਾਲ ਭਰਾ ਸਾਡੇ ਸਾਰੇ ਭਰਾ, ਵਧੀਆ ਮਾਹੌਲ ਬਣਿਆ ਹੋਇਆ ਸੀ। ਤੇ ਉੱਥੋਂ ਪਾਤੇ ਚਾਲੇ, ਥੋੜ੍ਹੀ ਦੇਰ ਬਾਅਦ ਪਹੁੰਚੇ ਆਪਾਂ ਪੁੱਚੋ ਡੇਰਾ ਬਾਬਾ ਰੂਮੀ। ਡੇਰਾ ਬਾਬੇ ਰੂਮੀ ਵਾਲੇ ਦੀ ਇੱਥੇ ਬਹੁਤ ਜ਼ਿਆਦਾ ਸੰਗਤ ਲੱਗਦੀ ਹੈ ਤੇ ਬਹੁਤ ਹੀ ਜ਼ਿਆਦਾ ਸ਼ਰਧਾ ਹੈ ਸੰਗਤ ਦੀ। ਤੇ ਆਪਾਂ ਰਸਤਾ ਵਧੀਆ ਸੀ, ਰਸਤਾ ਲਗਭਗ ਵਧੀਆ ਹੀ ਸੀ। ਇਹ ਭੁੱਚੋ ਵੇਚ ਦੀ, ਬਠਿੰਡੇ ਵਿੱਚ ਦੀ ਵੀ ਜਾਇਆ ਜਾਂਦਾ, ਪਰ ਭੁੱਚੋ ਵੇਚ ਦੀ ਇਹ ਸੀਗਾ ਜੀ ਗੇਟ, ਡੇਰਾ ਬਾਬਾ ਰੂਮੀ ਵਾਲੇ ਜੀ ਦਾ ਗੇਟ। ਬਹੁਤ ਵੱਡਾ ਡੇਰਾ ਬਣਿਆ ਹੋਇਆ ਤੇ ਬਹੁਤ ਹੀ ਸੰਗਤ ਜ਼ਿਆਦਾ ਆਉਂਦੀ ਆ, ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਲੰਗਰ ਬਾਰਾਂ ਮਹੀਨੇ ਤੀਹ ਦਿਨ ਹੀ ਚੱਲਦਾ ਇੱਥੇ। ਤੇ ਆਪਾਂ ਕੁਛ ਕੁਛ ਕੁ ਲੈਤਾ ਸਮਾਨ ਰਾਸਤੇ ਦੇ ਵਿੱਚੋਂ ਦੁਕਾਨ ਤੋਂ, ਤੇ ਉਸ ਤੋਂ ਬਾਅਦ ਆਪਾਂ ਫੇਰ ਪਾਤੇ ਚਾਲੇ ਤੇ ਅੱਧੇ ਘੰਟੇ ਦੀ ਵਾਟ ਆਪਾਂ ਕੱਢੀ, ਡੇਢ ਘੰਟੇ 'ਚ ਤੇ ਪਹੁੰਚ ਗਏ ਮਾਈਸਰਖਾਨੇ। ਇਹ ਹੈ ਜੀ ਮੇਲਾ, ਬਹੁਤ ਹੀ ਵਧੀਆ ਮਾਹੌਲ ਤੇ ਸੰਗਤ ਬਹੁਤ ਜ਼ਿਆਦਾ ਸੀ। ਮੀਂਹ ਦਾ ਥੋੜ੍ਹਾ ਟਾਲਾ ਹੋ ਗਿਆ ਸੀ, ਪਹਿਲਾਂ ਲੱਗਦਾ ਸੀ ਵੀ ਬਾਰਿਸ਼ ਹੋਊਗੀ। ਤੇ ਲੜੀਆਂ ਨਾਲ ਸਜਾਇਆ ਸੀ ਮਾਤਾ ਦਾ ਮੰਦਿਰ ਬਹੁਤ ਹੀ ਸ਼ਰਧਾ ਨਾਲ। ਤੇ ਦੇਖੋ ਤੁਸੀਂ, ਇਕੱਠ ਵੀ ਬਹੁਤ ਜ਼ਿਆਦਾ ਸੀ, ਬਾਜ਼ਾਰ ਲੱਗੇ ਹੋਏ ਸੀ, ਨਾਲ ਕੁਲਫੀਆਂ ਕੁਛ ਵੀ ਮਤਲਬ ਲੈ ਸਕਦੇ ਸੀ। ਇਹ ਸੀ ਅੰਦਰੋਂ ਤਸਵੀਰ ਮਾਤਾ ਦੀ, ਅੰਦਰੋਂ ਵੈਸੇ ਮਨਾਹੀ ਸੀ। ਇਹ ਹੈ ਜੀ ਸ਼ਿਵ ਪਰਿਵਾਰ, ਹਰ ਹਰ ਮਹਾਦੇਵ। ਇਹ ਹੈ ਜੀ ਸ਼ਿਵ ਜੀ ਦਾ ਪਰਿਵਾਰ। ਤੇ ਆਪਾਂ ਖਿੱਚੀ ਭਰਾ ਦੀ ਫੋਟੋ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਬੰਦਾ ਦਿਖਾਉਣਾ ਸੀ ਜਿਹਦੀ ਵੀਡੀਓ ਮੈਂ ਬਣਾ ਲਈ ਸੀਗੀ ਪਹਿਲਾਂ। ਤੇ ਇਹ ਦੇਖੋ, ਆਪਾਂ ਘਰੇ ਬੈਠ ਕੇ ਬਹਾਨਾ ਮਾਰਦੇ ਆ ਯਾਰ ਵੀ ਕੀ ਹੋ ਗਿਆ, ਕਦੇ ਕਦੇ ਦਿਨ ਬਿਮਾਰ, ਕਦੇ ਗਰਮੀ ਹੈ, ਜਾਇਆ ਨਹੀਂ ਜਾਂਦਾ, ਨੀਂਦਰਾ। ਤੇ ਇਹ ਦੇਖੋ ਬੰਦੇ ਦੀ ਸ਼ਰਧਾ, ਦੇਖੋ ਸਹੀ ਤੁਰਿਆ ਨਹੀਂ ਜਾਂਦਾ ਤੇ ਦੇਖੋ ਸਰਦਾ। ਤੇ ਇਸ ਤੋਂ ਬਾਅਦ ਇਹ ਸੀਗਾ ਜੀ ਜਾਗਰਣ, ਮਾਤਾ ਦਾ ਜਾਗਰਣ ਲੱਗਿਆ ਹੋਇਆ ਸੀ ਤੇ ਲੋਕ ਨੱਚ ਰਹੇ ਸੀ, ਝੂਮ ਰਹੇ ਸੀ। ਬਹੁਤ ਹੀ ਵਧੀਆ ਮਾਹੌਲ ਸੀ, ਚਾਰੇ ਪਾਸੇ ਜਗਮਗ ਜਗਮਗ ਹੋ ਰਹੀ ਸੀ। ਤੇ ਪਰ ਲੰਗਰ ਦਾ ਥੋੜ੍ਹਾ ਜਿਹਾ ਘੱਟ ਸੀ, ਸਾਨੂੰ ਲੰਗਰ ਨਹੀਂ ਮਿਲਿਆ। ਤੇ ਆਪਾਂ ਆਏ ਫਿਰ ਬਾਬੇ ਨਾਨਕ ਵਾਲੇ ਲੰਗਰ ਦੇ ਵਿੱਚ, ਜਿਹੜਾ ਵੀਹ ਰੁਪਏ ਦਾ ਬਾਬਾ ਨਾਨਕ ਨੇ ਚਲਾਇਆ। ਇੱਥੇ ਚੱਲਦਾ ਜੀ ਬਾਰਾਂ ਮਹੀਨੇ ਤੀਹ ਦਿਨ ਲੰਗਰ, ਤੇ ਸੰਗਤ ਉੱਧਰੋਂ ਮੱਥਾ ਟੇਕ ਕੇ ਆਪਣਾ ਲੰਗਰ ਇੱਧਰ ਹੀ ਆ ਕੇ ਛਕਦੀ ਸੀ। ਚਾਹ ਬਹੁਤ ਹੀ ਵਧੀਆ ਪ੍ਰਬੰਧ ਸੀ, ਚਾਹ ਵੀ ਇੰਨੀ ਟੇਸਟੀ ਸੀ, ਜ਼ਿੰਦਗੀ 'ਚ ਪਹਿਲੀ ਵਾਰੀ ਪੀਤੀ ਚਾਹ ਇਹੋ ਜਿਹੀ ਟੇਸਟੀ। ਤੇ ਬਾਜ਼ਾਰ ਲੱਗੇ ਹੋਏ ਸੀ। ਤੇ ਇਹ ਹੈ ਜੀ ਮਤਲਬ ਦਰਬਾਰ, ਬਹੁਤ ਹੀ ਸੰਗਤ ਆਰਾਮ ਨਾਲ ਸੁਣ ਰਹੀ ਸੀ। ਤੇ ਆਪਾਂ ਆ ਗਏ ਸੀ ਵਾਪਸ।